ਭਾਰਤ ਪਾਕਿਸਤਾਨ ਵਿਚਾਲੇ ਬਣੇ ਤਣਾਅ ਕਾਰਨ ਇਸ ਸਮੇਂ ਸਰਹੱਦੀ ਪਿੰਡਾਂ ਦੇ ਲੋਕਾਂ 'ਚ ਡਰ ਦਾ ਮਾਹੌਲ ਹੈ, ਜਿਸ ਦੇ ਚੱਲਦੇ ਫਿਰੋਜ਼ਪੁਰ ਦੇ ਪਾਕਿਸਤਾਨ ਸਰਹੱਦ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਵੱਲੋਂ ਆਪਣਾ ਸਮਾਨ ਟਰੈਕਟਰ ਟਰਾਲੀਆਂ 'ਚ ਲੱਦ ਸੁਰੱਖਿਅਤ ਥਾਵਾਂ ਤੇ ਲਿਜਾਣਾ ਸ਼ੁਰੂ ਕਰ ਦਿੱਤਾ ਗਿਆ ਹੈ। ਲੋਕਾਂ ਨੂੰ ਡਰ ਹੈ ਕਿ ਦੋਨਾਂ ਮੁਲਕਾਂ ਵਿਚਕਾਰ ਕਿਸੇ ਵੀ ਸਮੇਂ ਜੰਗ ਲੱਗ ਸਕਦੀ ਹੈ, ਇਸ ਲਈ ਲੋਕ ਆਪਣੇ ਪਰਿਵਾਰ ਅਤੇ ਮਾਲ ਡੰਗਰ ਸਮੇਤ ਸੁਰੱਖਿਅਤ ਸਥਾਨਾਂ ਵੱਲ ਕੂਚ ਕਰ ਰਹੇ ਹਨ।
ਅਸੀਂ ਝੁੱਗੇ ਯਾਰਾ ਸਿੰਘ ਵਾਲੇ ਰਹਿੰਦੇ ਆ।
ਹਾਂਜੀ।
ਝੁੱਗੇ ਯਾਰਾ ਵਿੱਚ ਇਹ ਸਮਾਨ ਦਾ ਵੈਸੇ ਵੇਖਿਆ ਜਾਵੇ ਤਾਂ ਵੀ ਲੋਕ ਪਹਿਲਾਂ ਵਾਲੇ ਗੱਲਾਂ, ਕੋਈ ਲੋਕ ਡਰੇ ਹੋਏ ਸੀ ਪਹਿਲਾਂ ਵਾਲੇ, ਕਿਵੇਂ ਪਹਿਲਾਂ ਹੋਇਆ ਹੈ।
ਅੱਜ ਜਿਹੜਾ ਸਮਾਨ ਚੁੱਕਣਾ ਪੈ ਰਿਹਾ ਕੀ?
ਵੈਸੇ ਤਾਂ ਕੰਮ ਜੋ ਪ੍ਰਧਾਨ ਮੰਤਰੀ ਨੇ ਕੀਤਾ ਸਹੀ ਵਧੀਆ ਕੀਤੀ ਖੜਾ ਹੈ, ਕੰਮ ਬਹੁਤ ਵਧੀਆ ਹੀ ਹੈ ਵੀ ਰੋਜ਼ ਤੱਕ ਯੱਬ ਤਾਂ ਨਿਕਲ ਜਾਏਗਾ। ਰੋਜ਼ ਦਾ ਕਿਹੜਾ ਵੀ ਕ- ਖਰਾਬ ਕੀਤੀ ਰੱਖਦੇ, ਕਦੇ ਕਿੱਧਰ ਅੱਤਵਾਦੀ ਤੁੰਨ ਦਿੰਦੇ, ਕਦੇ ਕਿੱਧਰ ਲਾ ਦਿੰਦੇ, ਅੱਤਵਾਦੀ ਲਾ ਦਿੰਦੇ, ਕਿਹੜੇ ਗੁੱਠ ਤੇ ਲਾ ਦਿੰਦੇ, ਤੇ ਇੱਕ ਵਾਰੀ ਵੇਖ ਹੀ ਲੈਂਦੇ ਫਿਰ ਇਹਨਾਂ ਨੂੰ ਹੋਰ ਕੀ ਹੈ।
ਹਾਂ ਹਾਂ ਹੁਣ ਮਾਹੌਲ ਕਿਸ ਤਰ੍ਹਾਂ ਦਾ, ਜਿਹੜਾ ਸਮਾਨ ਚੱਕੀ ਆ ਰਿਹਾ, ਲੋਕ ਖਾਲੀ ਕਰੀ ਜਾ ਰਹੇ?
ਉਹ ਮਾੜਾ ਮੋਟਾ ਜੀ ਕਿਹੜੇ ਲੋਕੀ ਮੋਢੇ ਮੋਢੇ ਤਾਂ ਬੈਠੇ ਨਾ, ਤੇ ਉਹ ਹੀ ਲੱਗ ਪਏ, ਜਨਤਾ ਲੱਗੀ ਕਰ। ਬਾਕੀ ਇੰਨਾ ਹੈਗਾ ਵੀ ਨਿਕਲਣਾ ਔਖਾ ਹੋ ਜਾਣਾ, ਵੀ ਸਾਡੇ ਕੋਲ ਹੋਰ ਸਾਧਨ ਹੀ ਕੋਈ ਨਹੀਂ ਗਏ, ਇਹੋ ਪੁਲ ਹੀ ਸਾਡੇ ਕੋਲ ਹੈਗੀ ਇੱਕੋ। ਸਾਨੂੰ ਵੀ ਜ਼ਿਆਦਾ ਇਹ ਪੁਲ ਤੇ ਹੈਗਾ ਜ਼ਿਆਦਾ, ਜਾਂ ਹੋਰ ਪੁਲ ਦਾ ਕੋਈ ਬੰਦੋਬਸਤ ਕੀਤਾ ਜਾਂਦਾ ਤਾਂ ਸਾਡੇ ਲੋਕ ਇੱਧਰ ਛੇਤੀ ਜਾਣ ਵਾਲੇ ਨਹੀਂ ਹੈਗੇ। ਜਨਤਾ ਨੇ ਇੱਥੇ ਹੀ ਬੈਠਾ ਰਹਿਣਾ ਇਹੀ। ਅਜੇ ਵੀ ਜਨਤਾ ਅਹ, ਬੈਠੀ ਏ, ਜਾਣਾ ਨਹੀਂ ਚਾਹੁੰਦੀ, ਪਰ ਸਾਨੂੰ ਰਸਤਾ ਇੱਕੋ ਲੱਗਦਾ, ਪੁਲ ਲੱਗਦੀ ਏ। ਇਹਦੇ ਵਿੱਚ ਸਾਨੂੰ ਇਹੋ ਡਰ ਹੈਗਾ ਵੀ ਪੁਲ ਦਾ ਖਤਰਾ ਬਣ ਸਕਦਾ ਹੈ। ਹੋਰ ਸਾਨੂੰ ਉਧਰ ਕੋਈ ਪੁਲ ਅੱਗੇ ਕਿਤੇ ਬਣਦੀ, ਪੁਲ ਬਣ ਜਾ, ਸਾਨੂੰ ਕੋਈ ਖਤਰਾ ਨਹੀਂ ਗਾ। ਇੱਥੇ ਸਾਡੇ ਵਿੱਚ ਹੀ ਤਿਆਰ ਗਿਆ ਟਾਈਮ ਅਸੀਂ ਵੀ ਜ਼ਿਮੀਂਦਾਰ ਬੈਠੇ ਆ, ਵਿੱਚ ਪੈਲੀਆਂ ਦੇ ਬੈਠੇ ਆ, ਖੇਤਾਂ ਦੇ ਵਿੱਚ ਬੈਠੇ ਆ, ਪਿੰਡਾਂ ਦੇ ਵਿੱਚ ਬੈਠੇ ਹੋਏ, ਤੇ ਕੋਈ ਐਡੀ ਨਹੀਂ ਗਈ ਵੀ ਯਾਨੀ ਕਿ ਹਾਂ।
ਦੇ ਉੱਤੇ ਬੈਠੇ ਆ।
ਹਾਂ, ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕਿਸ ਤਰ੍ਹਾਂ ਦਾ ਹੁਣ?
ਮਾਹੌਲ ਤਾਂ ਬਿਲਕੁਲ ਅਜੇ ਤੱਕ ਤਾਂ ਵੇਖੋ ਵਿਖਾਈ ਹੈਗਾ ਹਰਾ ਵੀ ਕੋਈ ਕਹਿ ਰਿਹਾ ਵੀ ਲਾਗੀ ਲਾਗੀ, ਕੋਈ ਅਜੇ ਤੱਕ ਕਿਸੇ ਨੇ ਆ ਮੰਨ ਲੈ ਵੀ ਇਹ ਨਹੀਂ ਕਿਹਾ ਵੀ ਤੁਸੀਂ ਪਿੱਛੇ ਚਲੇ ਜਾਓ।
ਹੂੰ ਹੂੰ ਜੇ ਜੇ ਜੰਗ ਲੱਗ ਜਾਂਦੀ ਹੈ ਤੇ ਕੀ ਕੋਈ ਸਹਿਯੋਗ ਦਿੱਤਾ ਜਾਏਗਾ ਆਪਣੇ ਵੱਲੋਂ?
ਅਸੀਂ ਪੂਰਾ ਸਹਿਯੋਗ ਦੇਣ ਨੂੰ ਤਿਆਰ ਬੈਠੇ ਆ।
ਹੂੰ ਹੂੰ ਹੂੰ
ਅੱਧਾ ਫੌਜੀ ਆ ਮੈਂ।
ਤੁਹਾਡਾ ਪਿੰਡ ਕਿਹੜਾ?
ਸਾਬਕਾ ਸਾਬਕਾ ਫੌਜੀ ਤੇ ਪਹਿਲਾਂ ਵੀ ਲੜੇ ਹੋ ਤੁਸੀਂ?
ਹਾਂਜੀ ਹਾਂਜੀ, ਸਾਬਕਾ ਫੌਜੀ ਸਮਝ ਲੈ ਮੈਂ। ਨਹੀਂ ਲੜੇ ਨਹੀਂ, ਮੈਂ ਵੈਸੇ ਇਹ ਏਰੀਏ 'ਚ ਰਹਿ ਰਿਹਾ, ਮੈਨੂੰ ਪਤਾ ਹੈ।
ਹਾਂ, ਅੱਛਾ ਅੱਛਾ।
ਹਾਂਜੀ, ਬਾਕੀ ਮੰਨ ਲੈ ਅਸੀਂ ਲੜਨ ਵਾਸਤੇ ਤਿਆਰ ਬੈਠੇ ਆ।
ਹੁਣ ਹੂੰ ਹੂੰ ਹੂੰ
ਹਾਂ, ਜਿੰਨੇ ਵੀ ਤਾਂ ਸਾਡੇ ਗੱਟੀ ਏਰੀਏ ਦੇ ਲੋਕ ਬੈਠੇ, ਨੌਜਵਾਨ ਮੁੰਡੇ ਨੇ, ਮੈਂ ਇਹਨਾਂ ਨੂੰ ਇਹ ਬੇਨਤੀ ਕਰਨਾ ਆ ਕਿ ਹਿੰਮਤ ਨਾ ਹਾਰੋ, ਲੜਨ ਵਾਸਤੇ ਤਿਆਰ ਰਹੋ।
ਆਰਮੀ ਦਾ ਸਹਿਯੋਗ ਦਿਓਗੇ?
ਆਰਮੀ ਦਾ ਅਸੀਂ ਸਹਿਯੋਗ ਦੇਵਾਂਗੇ ਬਿਲਕੁਲ, ਅਸੀਂ ਆਰਮੀ ਦੇ ਬਿਲਕੁਲ ਨਾਲ ਖੜੇ ਆਂ।
ਬਿਲਕੁਲ। ਦੁਸ਼ਮਣ
ਕੀ ਨਾਂ ਕੀ ਹੈ ਤੁਹਾਡਾ?
ਆਰਮੀ ਦੇ ਨਾਲ ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਦੁਸ਼ਮਣਾਂ ਨਾਲ ਨਜਿੱਠਿਆ ਜਾਏਗਾ ਬਿਲਕੁਲ।
ਹਾਂਜੀ, ਬਿਲਕੁਲ ਅਸੀਂ ਲੜਾਂਗੇ ਨਾਲ, ਅਸੀਂ ਅਸੀਂ ਤਿਆਰ
ਠੀਕ।
ਪਿੰਡ ਕਿਹੜਾ?
ਪਰ ਤਿਆਰ ਬੈਠੇ ਹਾਂ।
ਪਿੰਡ ਕਿਹੜਾ ਤੁਹਾਡਾ?
ਹਜ਼ਾਰਾ ਪਿੰਡ 'ਚ ਸਾਡਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।